ਪੰਜਾਬ ਦੇ ਅੰਮ੍ਰਿਤਸਰ ਵਿੱਚ ਲੰਗੂਰ ਮੇਲਾ ਬੜੀ ਹੀ ਧੂਮ-ਧਾਮ ਦੇ ਨਾਲ ਚੱਲ ਰਿਹਾ ਹੈ। ਮੇਲੇ ਨੂੰ ਸ਼ੁਰੂ ਹੋਏ ਅਜੇ ਤਿੰਨ ਹੀ ਦਿਨ ਹੋਏ ਨੇ ਕਿ ਇਸ ਮੇਲੇ ਦੌਰਾਨ ਬੇਅਦਬੀ ਦਾ ਇੱਕ ਮਾਮਲਾ ਸਾਹਮਣੇ ਆਇਆ ਹੈ। ਦੁਰਗਿਆਨਾ ਮੰਦਰ ਦੇ ਅੰਦਰ ਬਣੇ ਸਰੋਵਰ ਦਾ અપਮਾਨ ਹੋਇਆ ਹੈ। ਸਰੋਵਰ ਨੂੰ ਪਵਿੱਤਰ ਮੰਨਦੇ ਹੋਏ ਸਾਰੇ ਹੀ ਲੰਗੂਰ ਇੱਥੇ ਇਸ਼ਨਾਨ ਕਰਦੇ ਨੇ। ਇਸ ਦੌਰਾਨ ਹੀ ਮੰਦਰ ਦੇ ਸਰੋਵਰ ਦੇ અપਮਾਨ ਦੀ ਇੱਕ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ ਜਿਸ ਤੋਂ ਬਾਅਦ ਦੁਰਗਿਆਨਾ ਮੰਦਰ ਦੀ ਸੁਰੱਖਿਆ ਅਤੇ ਤਿਆਰੀਆਂ ਤੇ ਕਈ ਸਵਾਲ ਖੜੇ ਹੋ ਰਹੇ ਨੇ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਇਸ ਵੀਡੀਓ ਦੇ ਵਿੱਚ ਦੋ ਨੰਨੇ ਬੱਚੇ ਸਰੋਵਰ ਦੇ ਕੰਡੇ ਖੜੇ ਹੋ ਕੇ ਪਿਸ਼ਾਬ ਕਰਦੇ ਪਏ ਨੇ ਇਹ ਦੋਵੇਂ ਬੱਚੇ ਲੰਗੂਰ ਬਣੇ ਹੋਏ ਨੇ ਇੱਕ ਬੱਚੇ ਨੇ ਲਾਲ ਰੰਗ ਦਾ ਪਜਾਮਾ ਪਾਇਆ ਹੋਇਆ ਅਤੇ ਦੂਸਰੇ ਬੱਚੇ ਦੇ ਪੈਰਾਂ ਵਿੱਚ ਘੁੰਗਰੂ ਬੰਨੇ ਹੋਏ ਨੇ। ਇਸ ਵੀਡੀਓ ਵਿੱਚ ਸਾਫ਼ ਦਿਖਾਈ ਦੇ ਰਿਹਾ ਹੈ ਕਿ ਉਸ ਵਕਤ ਮੰਦਰ ਦਾ ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਜਾਂ ਸੁਰੱਖਿਆ ਕਰਮੀ ਉੱਥੇ ਤਾਇਨਾਤ ਨਹੀਂ ਹੈ। ਵੀਡੀਓ ਵਾਇਰਲ ਹੋਣ ਤੋਂ ਬਾਅਦ ਅਸ਼ਨੀਲ ਮਹਾਰਾਜ ਜੀ ਨੇ ਇਸ ਦੇ ਉੱਪਰ ਕਈ ਸਵਾਲ ਚੁੱਕੇ ਨੇ। ਉਹਨਾਂ ਨੇ ਕਿਹਾ ਹੈ ਕਿ ਸਾਰੀ ਗਲਤੀ ਦੁਰਗਿਆਣਾ ਮੰਦਰ ਕਮੇਟੀ ਦੀ ਹੈ। ਹੁਣ ਮਹਾਰਾਜ ਜੀ ਵੱਲੋਂ ਜਾਂ ਫਿਰ ਕਮੇਟੀ ਵੱਲੋਂ ਕੋਈ ਅਹਿਮ ਐਕਸ਼ਨ ਵੀ ਲਿਆ ਜਾ ਸਕਦਾ ਹੈ। ਹਾਜੀ ਮਹਾਰਾਜ ਇੱਕ ਨਾ ਸੋਸ਼ਲ ਮੀਡੀਆ ਦੇ ਉੱਤੇ ਇੱਕ ਵੀਡੀਓ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਦੇਖਿਆ ਜਾ ਰਿਹਾ ਹੈ ਕਿ ਇੱਕ ਬੱਚੇ ਜਿਨੇ ਨੇ ਉਹ ਦੁਰਗਾਣਾ ਤੀਰ ਦੇ ਵਿੱਚ ਜਿਹੜਾ ਸਰੋਵਰ ਹੈ ਉਹਦੇ ਵਿੱਚ ਜਿਹੜਾ ਹੈ ਉਹ ਬਾਥਰੂਮ ਕਰ ਰਹੇ ਨੇ ਤਾਂ ਇਸ ਮਾਮਲੇ ਨੂੰ ਲੈ ਕੇ ਤੁਹਾਡੇ ਕੀ ਵਿਚਾਰ ਨੇ ਤੁਸੀਂ ਕੀ ਕਰਨਾ ਚਾਹੋਗੇ? ਜੈ ਸ਼ੀ ਰਾਮ ਦੇਖਣਾ ਜਿਹੜੀ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਈ ਹੈ ਛੋਟੇ ਛੋਟੇ ਬੱਚੇ ਜੋ ਕਿ ਸ਼੍ਰੀ ਦਰਗਿਆਨਾ ਤੀਰਥ ਦੇ ਸਰੋਵਰ ਵਿੱਚ ਬਾਥਰੂਮ ਕਰ ਰਹੇ ਨੇ ਇਹ ਬੜੀ ਮਨ ਭਾਗੀ ਗੱਲ ਆ ਕਿ ਦਿਨ ਧਿਆਰਾਂ ਦੇ ਦਿਨ ਚੱਲਦੇ ਪਏ ਨੇ ਦਰਗਿਆਨਾ ਕਮੇਟੀ ਦਰਗਿਆਨਾ ਕਮੇਟੀ ਦੀ ਸਿਕਿਉਰਿਟੀ ਇੰਨਾ ਰਸ਼ ਹੋਣ ਦੇ ਬਾਅਦੂਦ ਸਿਕਿਉਰਿਟੀ ਕਿੱਥੇ ਆ ਕਮੇਟੀ ਕਿੱਥੇ ਆ ਉਹਨਾਂ ਦੇ ਨਾਕਰੇਟਾ ਬੱਚੇ ਸਰੋਵਰ ਵਿੱਚ ਬਾਥਰੂਮ ਕਰ ਗਏ ਨੇ ਬੜੀ ਮਾੜੀ ਗੱਲ ਆਏ ਤੇ ਮਹਾਰਾਜ ਜੀ ਸਭ ਤੋਂ ਜਿਆਦਾ ਜਿਹੜਾ ਪਵਿੱਤਰ ਮੰਨਿਆ ਜਾਂਦਾ ਹੈ ਇਹ ਸਰੋਵਰ ਕਿਉਂਕਿ ਜਦੋਂ ਨਰਾਤੇ ਖਤਮ ਹੁੰਦੇ ਨੇ ਜਿਹੜੇ ਲੰਗੂਰ ਬਣੇ ਹੁੰਦੇ ਨੇ ਉਹ ਆਪਣਾ ਚੋਲਾ ਬਦਲਣਾ ਹੁੰਦਾ ਹੈ ਤਾਂ ਹੁਣ ਪਾਣੀ ਤਾਂ ਦੂਸ਼ਿਤ ਹੋ ਗਿਆ ਤਾਂ ਹੁਣ ਕਿਸ ਤਰ੍ਹਾਂ ਫਿਰ ਗਾ ਆਪਣਾ ਚੋਲਾ ਕਿਸ ਤਰ੍ਹਾਂ ਬਦਲਣਗੇ ਜੀ ਉਹ ਇਸ ਪਾਣੀ ਦੇ ਨਾਲ ਤੁਸੀਂ ਕੀ ਹੈ ਜੀ ਜਦੋਂ ਦਸਹਰੇ ਨੂੰ ਲੰਗੂਰ ਤੀਰ ਮਾਰ ਲੈਂਦੇ ਨੇ ਅਗਲੇ ਦਿਨ ਸਵੇਰੇ ਆ ਕੇ ਸਰੋਵਰ ਚ ਇਸ਼ਨਾਨ ਕਰਕੇ ਤੇ ਉਹਨਾਂ ਨੇ ਵੱਡੇ ਹਨੂਮਾਨ ਜੀ ਦੇ ਦਰਸ਼ਨ ਕਰਕੇ ਚੋਲਾ ਚੇਂਜ ਕਰਨਾ ਹੁੰਦਾ ਆ ਹੁਣ ਤੇ ਸਰੋਵਰ ਦਾ ਜਲ ਦੁਸ਼ਤ ਹੋ ਗਿਆ ਆ ਇਹ ਕਮੇਟੀ ਦੱਸੇ ਕੀ ਕਰਨਾ ਹੁਣ ਕਿੱਥੋਂ ਇਹਨੇ ਜਿਹੜੇ ਸਨਾਤਨੀ ਹੈਗੇ ਲੰਗੂਰ ਬਣ ਕੇ ਆਏ ਨੇ ਉਹਨਾਂ ਨੂੰ ਕਿੱਥੋਂ ਇਸ਼ਨਾਨ ਕਰੇ ਕਰਨਗੇ ਆਣ ਕੇ ਮੈਂ ਤੇ ਇਹੋ ਇਸ਼ਨਾਨ ਦਵਾਂਗਾ ਕਿ ਜੜੇ ਵੀ ਲੰਗੂਰ ਬਣੇ ਕਰੋ ਪਾਣੀ ਦੀ ਬਾਲਟੀ ਲੈ ਆਣਾ ਆ ਕੇ ਇਸ਼ਨਾਨ ਕਰਨਾ ਇਸ਼ਨਾਨ ਕਰਕੇ ਕਪੜੇ ਚੇਂਜ ਕਰਕੇ ਤੇ ਵੱਡੇ ਹਨੂਮਾਨ ਜੀ ਦੇ ਦਰਸ਼ਨ ਕਰਨ ਤੇ ਆਪਣੇ ਘਰਾਂ ਨੂੰ ਜਾਣਾ ਮਹਾਰਾਜ ਜੀ ਕੀ ਸਮਝਦੇ ਕਿਉਂਕਿ ਇਹ ਜਿਹੜਾ ਘਟਨਾ ਹੋਈ ਉਹ ਚਲੋ ਬੱਚੇ ਨੇ ਕਿ ਉਹਨਾਂ ਨੂੰ ਸਮਝ ਨਹੀਂ ਆ ਪਰ ਕਿਤੇ ਨ ਕਿਤੇ ਤੁਸੀਂ ਮੰਨਦੇ ਹੋ ਕਿ ਇਹ ਉਥੋਂ ਦੀ ਪ੍ਰਬੰਧਕ ਸਿਕਿਉਰਿਟੀ ਇਹਦੇ ਵਿੱਚ ਕਾਫੀ ਜ਼ਿਆਦਾ ਲਾਸ ਹੈ ਜੀ ਵੇਖੋ ਜੀ ਸਭ ਤੋਂ ਜ਼ਿਆਦਾ ਇਹ ਵੇਖੋ ਜੀ ਇਹ ਕਹਿੰਦੇ ਜੀ ਹਾਡੀ ਜਿਹੜੀ ਸਿਕਿਉਰਿਟੀ ਬੜੀ ਜ਼ਬਰਦਸਤ ਹੈ ਦਰਗਿਆਨਾ ਕਮੇਟੀ ਕੰਦੀ ਹੈ ਕਮੇਟੀ ਕਹਿੰਦੀ ਐ ਸ਼੍ਰੀ ਲੰਗੂਰਾ ਦਾ ਮੇਲਾ ਐਡਾ ਇਤਿਹਾਸਿਕ ਮੇਲਾ ਚੱਲ ਰਿਹਾ ਆ ਇਹ ਤੋਂ ਸਾਫ ਜਾਰ ਹੋ ਰਿਹਾ ਆ ਨਾ ਦਰਗਿਆਨਾ ਕਮੇਟੀ ਦੀ ਕੋਈ ਸਿਕਿਉਰਿਟੀ ਉੱਥੇ ਆ ਨਾ ਦਰਗਿਆਨਾ ਕਮੇਟੀ ਦੇ ਕੋਈ ਮੈਨੇਜਮੈਂਟ ਦਾ ਕੋਈ ਖਿਆਲ ਆ ਤੇ ਮਹਾਰਾਜ ਜੀ ਇੱਕ ਹੋਰ ਚੀਜ਼ ਦੇਖਣ ਨੂੰ ਆਈ ਐ ਕਿ ਜਿਹੜੇ ਬੜਾ ਹਨੂਮਾਨ ਦੇ ਜਦੋਂ ਮੰਦਿਰ ਦੇ ਐਂਟਰੀ ਕਰੀਦੇ ਇੱਕ ਵੱਡੇ ਟੱਲ ਲੱਗੇ ਹੋੁੰਦੇ ਨੇ ਤੇ ਵਿੱਚੋਂ ਘੰਟੀਆਂ ਹੀ ਗਾਇਬ ਹੈਗੀਆਂ ਨੇ ਇਹ ਕੀ ਵੇਖੋ ਜੀ ਇਹ ਤੇ ਜੀਬੋ ਕਰੀਬੀ ਮਾਮਲਾ ਆਇਆ ਆ ਹਾਰ ਕੇ ਮੰਦਰ ਤੇ ਜਦੋਂ ਸੰਗਤ ਜਾਂਦੀ ਟੱਲ ਮਾਰ ਕੇ ਜਾਂਦੀ ਕਿ ਘੰਟੀ ਉ ਜਾ ਕੇ ਜਾਂਦੀ ਆ ਇਹ ਬੜੀ ਮਨ ਭਾਗੀ ਗੱਲ ਆ ਕਿ ਸ਼੍ਰੀ ਦਰਗਿਆਨਾ ਤੀਰਥ ਵੱਡੇ ਹਨੂਮਾਨ ਜੀ ਦੇ ਮੰਦਰ ਦੇ ਵਿੱਚੋਂ ਟਾਲੀ ਕੱਢ ਦਿੱਤੇ ਆ ਮੇਰਾ ਮੰਨਣਾ ਇਹ ਆ ਉਹਨਾਂ ਨੇ ਇਸ ਕਰਕੇ ਟੱਲ ਕੱਢੇ ਆ ਕਮੇਟੀ ਸੁੱਤੀ ਪਈ ਆ ਕੋਈ ਸਨਾਤਨੀ ਆ ਕੇ ਟੱਲ ਵਜਾ ਕੇ ਜਗਾਣਾ ਦਵੇ ਸਾਨੂੰ ਇਹ ਬੜੀ ਮਦ ਭਾਗੀ ਗੱਲ ਆ ਕਿ ਇਹਨਾਂ ਨੇ ਜਿਹੜੇ ਟੱਲ ਕੱਢੇ ਨੇ ਵਿੱਚੋਂ ਮਰੇ ਕਿਉਂ ਇਹ ਬਾਰ ਬਾਰ ਐਸੇ ਘਟਨਾਵਾਂ ਬੇਅਦਬੀ ਦੀਆਂ ਘਟਨਾਵਾਂ ਕਿਉਂ ਹੋ ਰਹੀਆਂ ਨੇ ਬਾਰ ਬਾਰ ਕਿਉਂ ਇਸ ਵੱਲ ਧਿਆਨ ਕਿਉਂ ਨਹੀਂ ਦਿੱਤਾ ਜਾ ਰਿਹਾ ਦੱਸਿਆ ਗਿਆ ਜੀ ਉੱਥੇ ਇਹ ਕੰਮ ਚੱਲ ਰਿਹਾ ਇਹਨਾਂ ਦੀ ਆਪਣੀਆਂ ਲੜਾਈਆਂ ਦੇ ਵਿੱਚ ਨੁਕਸਾਨ ਇਸ ਨਾਤਨ ਦਾ ਕਰਦੇ ਪਏ ਨੇ ਨੁਕਸਾਨ ਇਸ ਨਾਤਨ ਦਾ ਕਰਦੇ ਪਏ ਨੇ ਹੌਲੀ ਹੌਲੀ ਜਿੱਦਾਂ ਵੇਖੋ ਜੀ ਦਰਸ਼ੇਰੀ ਦਰਗਿਆਨਾ ਤੀਰਥ ਵੱਡੇ ਹਨੂਮਾਨ ਜੀ ਦੇ ਮੰਦਿਰ ਟੱਲੀਆਂ ਵਿੱਚੋਂ ਗਾਇਬ ਕਰਤੀਆਂ ਆਂ ਵੇਖੋ ਵੇਖੀ ਕਈ ਮੰਦਿਰਾਂ ਨੇ ਟੱਲੀਆਂ ਗਾਇਬ ਕਰ ਦੇਣੀਆਂ ਆਪਣੇ ਮੰਦਿਰਾਂ 'ਚ ਵੀ ਇਸ ਕਰਕੇ ਇਹਨਾਂ ਦਾ ਨਾ ਸਨਾਤਨ ਵੱਲ ਖਿਆਲ ਨਹੀਂ ਹੈਗਾ ਇਹਨਾਂ ਦਾ ਆਪਣੀ ਚੌਧਰ ਵੱਲ ਖਿਆਲ ਆ ਇਸ ਕਰਕੇ ਮੈਂ ਆਮ ਜਨਤਾ ਨੂੰ ਬੇਨਤੀ ਕਰਦਾ ਆ ਕਿ ਆਪ ਤੁਸੀਂ ਆਪ ਸਨਾਤਨ ਵੱਲ ਖਿਆਲ ਦਿਓ ਇਹਨਾਂ ਨੂੰ ਫੋਲੋ ਨਾ ਕਰੋ ਵੇਖੋ ਜੀ ਆ ਕਿੰਨੀ ਮਾੜੀ ਗੱਲ ਆ ਅ ਸ਼੍ਰੀ ਵੱਡੇ ਹਨੂਮਾ ਜੀ ਮੰਦਰ ਦੇ ਇੱਕ ਦੇ ਚੁੰਨੀ ਬੰਤੀ ਆ ਇੱਕ ਦੇ ਵਿੱਚੋਂ ਟਾਲੀ ਗੈਪ ਕਰਤਾ ਕੋਈ ਟਾਲੀ ਨਾ ਵਜਾਵੇ ਉਹਨਾਂ ਨੇ ਇਸ ਕਰਕੇ ਗੈਪ ਕੀਤਾ ਆ ਕਿ ਕਮੇਟੀ ਸੁੱਤੀ ਹੋਈ ਆ ਕੀ ਕੋਈ ਟੱਲ ਵਜਾ ਕੇ ਕੋਈ ਸਨਾਤਨੀ ਆ ਕੇ ਟੱਲ ਨਾ ਵਜਾਵੇ ਤੇ ਉਹਨਾਂ ਦੀ ਨੀਂਦ ਖੁੱਲ ਜੇ ਇੱਕ ਹੋਰ ਇੱਕ ਵੀਡੀਓ ਥੋੜੇ ਦਿਨ ਹੋ ਗਿਆ ਬੜੀ ਵਾਇਰਲ ਹੋ ਰਹੀ ਹੈ ਕਿ ਅੰਦਰ ਹੀ ਜਿਹੜੇ ਬਣੇ ਹੁੰਦੇ ਜਿਨ੍ਹਾਂ ਨੇ ਚੋਲਾ ਪਾਇਆ ਹੁੰਦਾ ਅੰਦਰ ਹੀ ਲੜ ਰਹੇ ਨੇ ਉਹਨਾਂ ਦੀ ਵੀ ਵੀਡੀਓ ਜਿਹੜੀ ਕਾਫੀ ਆ ਰਹੀ ਹੈ ਜਿੱਥੇ ਵੇਖੋ ਜੀ ਇਹ ਸ਼੍ਰੀ ਦਰਗਿਆਨਾ ਤੀਰਥ ਬੜੇ ਹਨੂਮਾਨ ਜੀ ਦੇ ਮੰਦਿਰ ਦੇ ਅੰਦਰ ਉਹਨਾਂ ਦੀ ਆਪਸ ਚ ਲੜਾਈ ਹੋ ਰਹੀ ਆ ਇਹਦੇ ਵਿੱਚ ਮੈਂ ਇਹੋ ਹੀ ਕਹਾਂਗਾ ਮੈਨੇਜਮੈਂਟ ਜਿਹੜੀ ਇਹਨਾਂ ਦੀ ਸਕਿਉਰਟੀ ਆ ਉਹ ਕੁਛ ਨਹੀਂ ਹੈਗੀ ਸਿਰਫ ਇੱਕ ਨਾਂ ਦੀ ਹੈਗੀ ਆ ਕਿ ਜਿਹੜਾ ਕੀ ਇਹਨਾਂ ਨੂੰ ਚਾਹੀਦਾ ਆ ਕੋਈ ਮੂਰਤੀ ਬਣਦੇ ਇੰਦਾਂ ਨੂੰ ਵਾਰੋ ਵਾਰੀ ਮੱਥਾ ਟਿਕਾਣ ਇਹਨਾਂ ਦੀ ਕੋਈ ਸਕਿਉਰਟੀ ਹੈਗੀ ਇਹਨਾਂ ਦਾ ਕੋਈ ਕਿਸੇ ਵੱਲ ਖਿਆਲ ਨਹੀਂਗਾ ਇਹਨਾਂ ਦਾ ਲੜਾਈਆਂ ਵੱਲ ਖਿਆਲ ਲਗਾ ਹੈ ਹਾਂ ਜੀ ਭਰਾ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ ਜਿਹੜੀ ਸੰਗਤ ਡੇਲੀ ਜਿਹੜੀ ਨਮਸਤਕ ਹੋਣ ਵਾਸਤੇ ਆ ਰਹੀ ਹੈ ਤੁਹਾਡੇ ਵੱਲੋਂ ਕੀ ਉਹਨਾਂ ਨੂੰ ਮੈਸੇਜ ਹੈ ਮੈਂ ਜੜੀਆਂ ਮੂਰਤੀਆਂ ਬਣ ਕੇ ਆਂਦੀ ਆ ਜਾਂ ਜਿਹੜੀ ਸੰਗਤ ਆਂਦੀ ਆ ਮੱਥਾ ਟੇਕਣ ਬੜੇ ਹਨੂਮਾਨ ਜੀ ਦੇ ਮੰਦਿਰ ਉਹਨਾਂ ਨੂੰ ਮੈਂ ਬੇਨਤੀ ਕਰਦਾ ਆ ਕਿ ਤੁਸੀਂ ਆਪ ਸੰਯਮ ਰੱਖੋ ਜੇ ਇੱਕ ਕੋਈ ਮੂਰਤੀ ਮੱਥਾ ਟੇਕਣ ਦੀ ਹੈ ਦੂਜੀ ਮਗਰ ਚਲ ਜੇ ਲੜੋਣਾ ਤੁਸੀਂ ਆਪ ਸੰਯਮ ਰੱਖੋ ਆਪ ਮर्यादा ਬਣਾ ਕੇ ਰੱਖੋ ਮੈਂ ਆਸ ਕਰਦਾ ਆ ਕਿ ਅੱਗੇ ਤੋਂ ਇਹੋ ਜੀ ਕੋਈ ਨੋਬਤ ਨਹੀਂ ਆਊਗੀ